ਸੀਸ ਪਿਤਾ ਦਾ ਦਿੱਲੀ ਤੋਂ ਲੈ ਆਏ ਬਾਬਾ ਜੀ, ਦਸਮ ਪਿਤਾ ਨੇ ਛਾਤੀ ਦੇ ਨਾਲ ਲਾਏ ਬਾਬਾ ਜੀ, ਦਸਮ ਪਿਤਾ ਨੇ ਛਾਤੀ ਦੇ ਨਾਲ ਲਾਏ ਬਾਬਾ ਜੀ।
ਤੱਕ ਕੇ ਸੀਸ ਪਿਤਾ ਦਾ ਨਹੀਂ ਦਿਲ ਹਾਰਿਆ ਸਤਿਗੁਰ ਨੇ।
ਹਾਂ।
ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ।
ਹੋ ਕਹਿਣ ਗੁਰੂ ਜੀ ਸਿੱਖਾ ਤੇਰੀ ਧੰਨ ਕੁਰਬਾਨੀ ਹੈ, ਕਰਕੇ ਤੇ ਕੁਰਬਾਨੀ ਸਫਲੀ ਕਰੀ ਜਵਾਨੀ ਹੈ, ਕਰਕੇ ਤੇ ਕੁਰਬਾਨੀ ਸਫਲੀ ਕਰੀ ਜਵਾਨੀ ਹੈ।
ਭਾਈ ਜੈਤੇ ਦੇ ਸਿਰ ਤੋਂ ਸੀਸ ਉਤਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ।
ਓ ਸੀਸ ਤਲੀ ਤੇ ਧਰ ਕੇ, ਸੀਸ ਤਲੀ ਤੇ ਧਰ ਕੇ ਜੋ ਕੁਝ ਕਰ ਦਿਖਲਾਉਂਦੇ ਨੇ, ਤੇਰੇ ਵਰਗੇ ਸ਼ੇਰ ਕੌਮ ਦਾ ਨਾਂ ਚਮਕਾਉਂਦੇ ਨੇ, ਤੇਰੇ ਵਰਗੇ ਸ਼ੇਰ ਕੌਮ ਦਾ ਨਾਂ ਚਮਕਾਉਂਦੇ ਨੇ।
ਛਾਤੀ ਦੇ ਨਾਲ ਲਾ ਕੇ ਤੇ ਦਿਲ ਠਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ।
ਹੋ ਭਰੀ ਕਚਹਿਰੀ ਅੰਦਰ ਜੋ ਤੂੰ ਕਰ ਦਿਖਲਾਇਆ ਹੈ, ਮੁਗਲ ਰਾਜ ਦੇ ਮੂੰਹ ਤੇ ਤਗੜਾ ਥੱਪੜ ਲਾਇਆ ਹੈ। ਮੁਗਲ ਰਾਜ ਦੇ ਮੂੰਹ ਤੇ ਤਗੜਾ ਥੱਪੜ ਲਾਇਆ ਹੈ।
ਵਾਹ ਗੁਰੂ ਕਿਆ ਸ਼ੇਰਾ ਆਖ ਪੁਕਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ।
ਓ ਕਰਨੀ ਕਰਕੇ ਸਭ ਨੇ, ਕਰਨੀ ਕਰਕੇ ਸਭ ਨੇ ਜੱਗ ਵਿੱਚ ਸੋਭਾ ਪਾਈ ਹੈ, ਨਿਰੀਆਂ ਗੱਲਾਂ ਨਾਲ ਨਹੀਂ ਮਿਲਦੀ ਵਡਿਆਈ ਹੈ, ਨਿਰੀਆਂ ਗੱਲਾਂ ਨਾਲ ਨਹੀਂ ਮਿਲਦੀ ਵਡਿਆਈ ਹੈ।
ਇਹ ਤਾਂ ਸੰਗਤਾਂ ਸਾਵੇਂ ਸੱਚ ਨਿਤਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ।
ਦੁੱਖ ਮੁਸੀਬਤ ਤੱਕ ਕੇ ਮਰਦ ਨਹੀਂ ਘਬਰਾਉਂਦੇ ਨੇ, ਖੂਨ ਸ਼ਹੀਦਾਂ ਦੇ ਕੌਮਾਂ ਤੇ ਰੰਗ ਲਿਆਉਂਦੇ ਨੇ। ਖੂਨ ਸ਼ਹੀਦਾਂ ਦੇ ਕੌਮਾਂ ਤੇ ਰੰਗ ਲਿਆਉਂਦੇ ਨੇ।
ਭਾਈ ਜੈਤੇ ਦਾ ਸਮਝੋ ਜਨਮ ਸਵਾਰਿਆ ਸਤਿਗੁਰ ਨੇ, ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ।
ਓ ਧਰੂ ਤਾਰੇ ਦੇ ਵਾਂਗਰ ਤੇਰਾ ਨਾਵਾਂ ਚਮਕੇਗਾ।
ਬਿਲਕੁਲ।
ਵਿੱਚ ਇਤਿਹਾਸਾਂ ਹਰ ਥਾਂ ਤੇਰਾ ਨਾਵਾਂ ਚਮਕੇਗਾ। ਵਿੱਚ ਇਤਿਹਾਸਾਂ ਹਰ ਥਾਂ ਤੇਰਾ ਨਾਵਾਂ ਚਮਕੇਗਾ।
ਇਉਂ ਉਹਦੇ ਸਤਿਕਾਰ ਚ ਲਫ਼ਜ਼ ਉਚਾਰਿਆ ਸਤਿਗੁਰ ਨੇ, ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ।
ਓ ਸੀਸ ਪਿਤਾ ਦਾ ਤੱਕ ਕੇ, ਸੀਸ ਪਿਤਾ ਦਾ ਤੱਕ ਕੇ ਤੇ ਗਮ ਭੋਰਾ ਕਰਨਾ ਨਹੀਂ। ਤਕੜੇ ਹੋ ਕੇ ਰਹਿਣਾ ਹੈ, ਜ਼ਾਲਮ ਤੋਂ ਡਰਨਾ ਨਹੀਂ। ਤਕੜੇ ਹੋ ਕੇ ਰਹਿਣਾ ਹੈ, ਜ਼ਾਲਮ ਤੋਂ ਡਰਨਾ ਨਹੀਂ।
ਇਉਂ ਦਲਬੀਰੇ ਸੰਗਤਾਂ ਵਿੱਚ ਲਲਕਾਰਿਆ ਸਤਿਗੁਰ ਨੇ, ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ ਕਹਿ ਸਤਿਕਾਰਿਆ ਸਤਿਗੁਰ ਨੇ।